ਬ੍ਰਿਟੇਨ ਦੇ ਵਿੱਚ ਅੱਜ ਕੱਲ੍ਹ ਪ੍ਰਵਾਸੀਆਂ ਦੇ ਖਿਲਾਫ ਵੱਡਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ, ਉਹ ਚਰਚਾ ਦਾ ਵਿਸ਼ਾ ਬਣ ਗਿਆ ਤੇ ਵੱਡਾ ਕਾਰਨ ਇਹ ਰਿਹਾ ਕਿ ਉੱਥੇ ਜਿਹੜੇ ਇੱਕ ਵੱਡੇ ਪ੍ਰਦਰਸ਼ਨ ਹੋ ਰਹੇ ਨੇ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਕੱਲ੍ਹ ਦੋ ਤਿੰਨ ਚਾਰ ਦਿਨ ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੇ ਵਿੱਚ ਦਸ ਲੱਖ ਦੇ ਲਗਭਗ ਲੋਕਾਂ ਨੇ ਹਿੱਸਾ ਲਿਆ। ਤੇ ਹੁਣ ਕਿਤੇ ਲੋਕ ਸਰਕਾਰੀ ਨੀਤੀਆਂ ਦੇ ਉੱਤੇ ਸਵਾਲ ਚੁੱਕ ਰਹੇ ਨੇ ਤੇ ਕਿਤੇ ਸੁਰੱਖਿਆ, ਆਰਥਿਕ ਦਬਾਅ ਦੇ ਨਾਲ ਨਾਲ ਜਿਹੜਾ ਸੱਭਿਆਚਾਰਕ ਪਛਾਣ ਹੈ ਉਹਨੂੰ ਲੈ ਕੇ ਚਿੰਤਾਵਾਂ ਵੀ ਜਿਹੜੀਆਂ ਨੇ ਉਹ ਜ਼ਾਹਰ ਕੀਤੀਆਂ ਜਾ ਰਹੀਆਂ ਨੇ। ਪਰ ਕੀ ਸੱਚਮੁੱਚ ਇਹ ਮਸਲਾ ਸਿਰਫ ਪ੍ਰਵਾਸੀਆਂ ਦਾ ਹੀ ਹੈ ਜਾਂ ਫਿਰ ਇਸ ਦੇ ਪਿੱਛੇ ਰਾਜਨੀਤੀ, ਸਮਾਜਿਕ ਡਰ ਤੇ ਗਲਤਫਹਿਮੀਆਂ ਦਾ ਹੱਥ ਵੀ ਵੱਧ ਹੈ? ਇਹ ਸਾਰੀਆਂ ਗੱਲਾਂ ਉੱਤੇ ਚਰਚਾ ਕਰਾਂਗੇ। ਜਿਹੜਾ ਬ੍ਰਿਟੇਨ ਦੇ ਵਿੱਚ ਚੱਲ ਰਿਹਾ ਪ੍ਰਦਰਸ਼ਨ ਹੈ, ਉਹਦੇ ਅਸਲ ਕਾਰਨ ਕਿਹੜੇ-ਕਿਹੜੇ ਖੜਦੇ ਨੇ। ਜੇ ਗੱਲ ਕਰੀਏ ਤਾਂ ਸਦੀਆਂ ਤੋਂ ਦੁਨੀਆ ਦੇ ਕਈ ਹਿੱਸਿਆਂ ਦੇ ਉੱਤੇ, ਜੇ ਕਈ ਦੇਸ਼ਾਂ ਦੇ ਉੱਤੇ ਰਾਜ ਕਰਨ ਵਾਲਾ ਬ੍ਰਿਟੇਨ ਅੱਜ ਵੱਡੇ ਬਦਲਾਅ ਤੇ ਡਰ ਦੇ ਇੱਕ ਨਵੇਂ ਪੜਾਅ ਵਿੱਚੋਂ ਲੰਘ ਰਿਹਾ। ਇੱਕ ਸਮਾਂ ਐਸਾ ਸੀ ਕਿ ਜਦੋਂ ਉਹਦਾ ਸੂਰਜ ਨਹੀਂ ਸੀ ਡੁੱਬਦਾ ਤੇ ਅੱਜ ਕਿਤੇ ਨਾ ਕਿਤੇ ਉਹਦੇ ਸੂਰਜ ਦੇ ਉੱਤੇ ਗ੍ਰਹਿਣ ਲੱਗਦਾ ਜਾ ਰਿਹਾ। ਹਾਲ ਹੀ ਦੇ ਵਿੱਚ ਲੱਖਾਂ ਲੋਕਾਂ ਨੇ ਲੰਡਨ ਦੀਆਂ ਸੜਕਾਂ ਦੇ ਉੱਤੇ ਯੂਨਾਈਟਿਡ ਦਾ ਕਿੰਗਡਮ ਨਾਮਕ ਇੱਕ ਰੈਲੀ ਕੱਢੀ ਹੈ ਤੇ ਪ੍ਰਵਾਸੀਆਂ ਦੇ ਵਿਰੁੱਧ ਜ਼ੋਰਦਾਰ ਪ੍ਰਦਰਸ਼ਨ ਵੀ ਕੀਤਾ। ਮੰਨਣਾ ਉੱਥੋਂ ਦੇ ਲੋਕਾਂ ਦਾ ਇਹ ਹੈ ਕਿ ਜਿਹੜੀ ਵੱਧਦੀ ਪ੍ਰਵਾਸੀਆਂ ਦੀ ਆਬਾਦੀ ਹੈ, ਉਹਨਾਂ ਦੀ ਆਜ਼ਾਦੀ ਤੇ ਪਛਾਣ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਤੇ ਜਿਹੜੇ ਇਹ ਵਿਰੋਧ ਪ੍ਰਦਰਸ਼ਨ ਹੋ ਰਿਹਾ ਤੇ ਉਹ ਜਿਹੜਾ ਸੀਗਾ ਉਹ ਵੈਸਟਮਿੰਸਟਰ ਬ੍ਰਿਜ ਤੋਂ ਸ਼ੁਰੂ ਹੋ ਗਿਆ ਤੇ ਬ੍ਰਿਟੇਨ ਦੀਆਂ ਸੜਕਾਂ ਦੇ ਉੱਤੇ ਫੈਲ ਗਿਆ। ਪ੍ਰਬੰਧਕਾਂ ਨੇ ਇਹ ਦਾਅਵਾ ਕੀਤਾ ਕਿ ਜਿਹੜਾ ਇਹ ਪ੍ਰਦਰਸ਼ਨ ਹੋਇਆ, ਇਸ ਦੇ ਵਿੱਚ ਲਗਭਗ ਦਸ ਲੱਖ ਲੋਕਾਂ ਨੇ ਹਿੱਸਾ ਲਿਆ। ਪ੍ਰਦਰਸ਼ਨਕਾਰੀਆਂ ਨੇ ਜਿਹੜਾ ਉਹ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ, ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਨਾਲ ਨਾਲ ਇਹ ਕਿਹਾ ਕਿ ਉਹ ਆਪਣਾ ਦੇਸ਼ ਵਾਪਸ ਚਾਹੁੰਦੇ ਨੇ ਤੇ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ। ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਰੋਕਣ ਦੀ ਖਾਸ ਤੌਰ ਤੇ ਵੱਡੀ ਮੰਗ ਕੀਤੀ ਗਈ ਹੈ ਤੇ ਨਾਲ ਨਾਲ ਖਾਸ ਕਰਕੇ ਇੰਗਲਿਸ਼ ਚੈਨਲ ਨੂੰ ਪਾਰ ਕਰਨ ਵਾਲਿਆਂ ਵਿਰੁੱਧ ਇਹ ਗੱਲ ਦੀ ਆਵਾਜ਼ ਆਈ ਹੈ। ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਨੇ ਆਪਣੇ ਫਲੈਗਸ ਜਿਹੜੇ ਚੱਕੇ ਹੋਏ ਸੀ ਜਾਂ ਵੱਡੀਆਂ ਪੱਟੀਆਂ ਚੱਕੀਆਂ ਸੀ, ਉਹਨਾਂ ਨੇ ਬੋਟਸ ਸਟਾਪ ਦਾ ਨਾਅਰਾ ਵੀ ਜਿਹੜਾ ਦਿੱਤਾ ਹੈ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਦੂਜੇ ਥਾਂ ਜਿਹੜੇ ਸੈਕਿੰਡ ਕਲਾਸ ਵਾਲੇ ਨਾਗਰਿਕ ਨਹੀਂ ਬਣਨਾ ਜਾਂ ਸਾਡੀ ਘੱਟ ਗਿਣਤੀ ਵਾਲੇ ਨਹੀਂ ਬਣਨਾ, ਇਸ ਕਰਕੇ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਤੇ ਹੁਣ ਬ੍ਰਿਟੇਨ ਦੇ ਜਿਹੜੇ ਮੂਲ ਨਾਗਰਿਕ ਨੇ ਉਹਨਾਂ ਦੀ ਗਿਣਤੀ ਜਿਹੜੀ ਘਟਦੀ ਜਾ ਰਹੀ ਹੈ ਤੇ ਪ੍ਰਵਾਸੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਉਹ ਜਿਹੜੀ ਪ੍ਰਵਾਸੀਆਂ ਦੀ ਗਿਣਤੀ ਵੱਧ ਰਹੀ ਹੈ, ਆਬਾਦੀ ਹੈ, ਉਹ ਬ੍ਰਿਟੇਨ ਦੀ ਆਬਾਦੀ ਦੇ ਵਿੱਚ ਮੂਲ ਬ੍ਰਿਟਿਸ਼ ਨਾਗਰਿਕਾਂ ਦਾ ਹਿੱਸਾ ਲਗਾਤਾਰ ਉਹਦੇ ਨਾਲ ਘਟਦਾ ਜਾ ਰਿਹਾ। ਜਿਹੜੀਆਂ ਰਿਪੋਰਟਾਂ ਆਈਆਂ ਨੇ ਉਹਨਾਂ ਅਨੁਸਾਰ ਇਹ ਸਾਹਮਣੇ ਆਇਆ ਕਿ ਇਸ ਵੇਲੇ ਯੂਕੇ ਦੀ ਆਬਾਦੀ ਦਾ ਲਗਭਗ ਤਿਹੱਤਰ ਪ੍ਰਤੀਸ਼ਤ ਮੂਲ ਨਿਵਾਸੀ ਨੇ, ਜੋ ਕਿ ਵੀਹ ਸੌ ਪੰਜਾਹ ਤੱਕ ਘਟ ਕੇ ਸਤਵੰਜਾ ਪ੍ਰਤੀਸ਼ਤ ਤੇ ਵੀਹ ਸੌ ਤਰੇਹਠ ਤੱਕ ਪੰਜਾਹ ਪ੍ਰਤੀਸ਼ਤ ਘੱਟ ਹੋ ਜਾਣਗੇ। ਵੀਹ ਸੌ ਪਚੱਤਰ ਤੱਕ ਇਹ ਘਟ ਕੇ ਚੁਤਾਲੀ ਪ੍ਰਤੀਸ਼ਤ ਤੇ ਸਦੀ ਦੇ ਅੰਤ ਤੱਕ ਸਿਰਫ ਤੇਤੀ ਪਰਸੈਂਟ ਹੀ ਉੱਥੇ ਰਹਿ ਜਾਣੇ ਨੇ। ਤੇ ਇਸ ਬਦਲਾਅ ਨੂੰ ਲੈ ਕੇ ਬ੍ਰਿਟੇਨ ਦੇ ਜਿਹੜੇ ਮੂਲ ਨਾਗਰਿਕ ਨੇ ਉਹਨਾਂ ਵਿੱਚ ਡੂੰਘੀ ਚਿੰਤਾ ਤੇ ਡਰ ਦਾ ਮਾਹੌਲ ਹੈ ਤੇ ਉਹ ਆਪਣੇ ਦੇਸ਼ ਵਿੱਚ ਘੱਟ ਗਿਣਤੀ ਬਣ ਸਕਦੇ ਨੇ, ਇਸ ਗੱਲ ਤੋਂ ਉਹ ਪ੍ਰੋਟੈਸਟ ਕਰ ਰਹੇ ਨੇ।
ਤੇ ਉਹਦੇ ਪਾਸੇ ਦੂਜੇ ਪਾਸੇ ਹੁਣ ਖਾਸ ਕਰ ਕੁਝ ਇਹ ਵੀ ਦੱਸਿਆ ਕਿ ਉੱਥੇ ਬ੍ਰਿਟੇਨ ਦੇ ਵਿੱਚ ਜਿਹੜੀ ਪ੍ਰਵਾਸੀਆਂ ਦੀ ਆਮਦ ਹੈ ਲਗਾਤਾਰ ਵੀਹ ਤੋਂ ਜਿਹੜਾ ਵੀਹ ਸੌ ਬਾਈ ਹੈ ਜਾਂ ਤੇਈ ਹੈ, ਉਹਦੇ ਵਿੱਚ ਖਾਸ ਤੌਰ ਦੇ ਉੱਤੇ ਜ਼ਿਆਦਾ ਵੱਧ ਗਈ ਹੈ। ਛੋਟੀਆਂ ਬੋਟਾਂ ਦੇ ਰਾਹੀਂ ਦਰਿਆ ਜਿਹੜੇ ਪਾਰ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਹੈ ਉਹ ਕਾਫੀ ਜ਼ਿਆਦਾ ਵੀਹ ਸੌ ਬਾਈ ਤੇ ਤੇਈ ਦੇ ਵਿੱਚ ਵਧੀ ਹੈ। ਤੇ ਜਿਸ ਤਰ੍ਹਾਂ ਜਿਹੜੇ ਸਰਕਾਰੀ ਸਰੋਤ ਨੇ ਤੇ ਸਰੋਕਾਰ ਨੇ ਉਹਨਾਂ ਉੱਤੇ ਦਬਾਅ ਪਾਇਆ ਕਿ ਉਹ ਬਾਰਡਰ ਨੀਤੀ ਨੂੰ ਕ ਉਹਦੇ ਉੱਤੇ ਸਕੰਜਾ ਕੱਸਣ ਤੇ ਉਹਨੂੰ ਸਖਤ ਕੀਤਾ ਜਾਵੇ। ਪਿਛਲੇ ਕੁਝ ਸਾਲਾਂ ਵਿੱਚ ਬ੍ਰਿਟੇਨ ਦੀਆਂ ਜਿਹੜੀਆਂ ਪ੍ਰਵਾਸੀਆਂ ਦੀ ਗਿਣਤੀ ਹੈ ਉਹਦੇ ਵਿੱਚ ਭਾਰੀ ਵਾਧਾ ਹੋ ਗਿਆ ਤੇ ਵੀਹ ਸੌ ਬਾਈ ਦੇ ਵਿੱਚ ਲਗਭਗ ਸੱਤ ਲੱਖ ਚੌਂਹਠ ਹਜ਼ਾਰ ਪ੍ਰਵਾਸੀ ਪਹੁੰਚੇ ਸੀ, ਜਦੋਂ ਕਿ ਵੀਹ ਸੌ ਤੇਈ ਦੇ ਵਿੱਚ ਇਹ ਗਿਣਤੀ ਲਗਭਗ ਛੇ ਲੱਖ ਪਚਾਸੀ ਹਜ਼ਾਰ ਹੋ ਗਈ ਹੈ। ਇਸ ਸਾਲ ਜੂਨ ਤੱਕ ਇੱਕ ਲੱਖ ਤੋਂ ਵੱਧ ਲੋਕਾਂ ਨੇ ਉੱਥੇ ਸ਼ਰਨ ਦੀ ਅਰਜ਼ੀ ਦਿੱਤੀ ਹੈ ਤੇ ਪ੍ਰਵਾਸੀਆਂ ਦੀ ਇਸ ਤੇਜ਼ੀ ਨਾਲ ਜਿਹੜੀ ਵੱਧ ਰਹੀ ਗਿਣਤੀ ਹੈ ਉਹਨੇ ਬ੍ਰਿਟਿਸ਼ ਜਨਤਾ ਦੇ ਵਿੱਚ ਆਰਥਿਕ ਮੌਕਿਆਂ ਦੇ ਨਾਲ ਨਾਲ ਸੱਭਿਆਚਾਰਕ ਪਛਾਣ ਦੇ ਪ੍ਰਤੀ ਅਸੁਰੱਖਿਆ ਦੀ ਭਾਵਨਾ ਨੂੰ ਵਧਾ ਦਿੱਤਾ ਹੈ। ਅਸਾਈਲਮ ਵਾਲੇ ਲੋਕਾਂ ਨੂੰ ਕਈ ਵਾਰੀ ਹੋਟਲਾਂ ਜਾਂ ਸਮੇਂ ਸਮੇਤ ਟ੍ਰਾਂਜ਼ਿਟ ਦੇ ਥਾਵਾਂ ਦੇ ਉੱਤੇ ਰੱਖਿਆ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਇਹ ਗੱਲ ਤਣਾਅ ਪੈਦਾ ਕਰਦੀ ਹੈ ਕਿ ਇਹ ਜਿਹੜੀਆਂ ਇਹ ਥਾਵਾਂ ਨੇ ਉਹ ਸੁਰੱਖਿਆ, ਸੁਚਾਰੂ ਪ੍ਰਬੰਧ ਤੇ ਫਿਰ ਟਰਾਂਸਪੇਰੈਂਸੀ ਤੋਂ ਬਿਨਾਂ ਚੁਣੀਆਂ ਜਾ ਰਹੀਆਂ ਨੇ, ਖਾਸ ਕਰ ਉਹਨਾਂ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਦੇ ਨਾਲ ਨਾਲ ਦੂਸਰੇ ਪਾਸੇ ਇਹ ਵੀ ਹੈ ਕਿ ਜਿੱਥੇ ਮੁਸਲਮ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਅਸਥਿਰਤਾ ਦਾ ਮਾਹੌਲ ਬਣਿਆ ਹੋਇਆ, ਖਾਸ ਤੌਰ ਤੇ ਪਾਕਿਸਤਾਨ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਕਿ ਅੱਤਵਾਦੀਆਂ ਨੂੰ ਪਨਾਹ ਦਿੰਦਾ, ਤੇ ਉਹਦੇ ਨਾਲ ਨਾਲ ਇਜ਼ਰਾਈਲ, ਤਾਲੀ ਮਾਫ ਕਰਨਾ ਜਿਹੜਾ ਤਾਲਿਬਾਨ ਹੈ ਜਾਂ ਅਫਗਾਨਿਸਤਾਨ ਹੈ ਉਹਨਾਂ ਨੂੰ ਲੈ ਕੇ ਵੀ ਹੈ। ਤੇ ਗੋਰਿਆਂ ਨੂੰ ਜਿਹੜਾ ਸਰਦਾਰਾਂ ਦੇ ਵਿੱਚ ਤੇ ਅਫ ਜਿਹੜੇ ਮੁਸਲਿਮ ਨੇ ਉਹਨਾਂ ਵਿੱਚ ਫਰਕ ਜਿਹੜਾ ਸਮਝਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤੇ ਜਿਹੜੇ ਮੂਲ ਨਿਵਾਸੀ ਨੇ ਇਸ ਕਰਕੇ ਜਿਹੜਾ ਉੱਥੇ ਉਹ ਵੀ ਇੱਕ ਜਿਹੜਾ ਮੁਸਲਮਾਨ ਦੀ ਗਿਣ ਮੁਸਲਿਮਸ ਦੀ ਜਿਹੜੀ ਗਿਣਤੀ ਹੈ ਉਹ ਜੇ ਵੱਧ ਰਹੀ ਹੈ ਤਾਂ ਉਹਦੇ ਉੱਤੇ ਵੀ ਜਿਹੜੀ ਉਹਨਾਂ ਨੂੰ ਇਤਰਾਜ਼ ਜਤਾਇਆ ਜਾ ਰਿਹਾ। ਬ੍ਰਿਟੇਨ ਦੇ ਵਿੱਚ ਜਿਹੜੇ ਮੁਸਲਿਮ ਆਬਾਦੀ ਹੈ ਉਹ ਤੇਜ਼ੀ ਨਾਲ ਵੱਧ ਰਹੀ ਹੈ ਤੇ ਦੋ ਹਜ਼ਾਰ ਇੱਕ ਦੇ ਵਿੱਚ ਇੱਥੇ ਲਗਭਗ ਜਿਹੜੀ ਸੀਗੀ ਇੰਗਲੈਂਡ ਦੇ ਵਿੱਚ ਉਹ ਇੱਕ ਦਸ਼ਮਲਵ ਛੇ ਮਿਲੀਅਨ ਮੁਸਲਮਾਨ ਸੀ, ਜੋ ਕਿ ਕੁੱਲ ਆਬਾਦੀ ਦਾ ਸਿਰਫ ਤਿੰਨ ਪ੍ਰਤੀਸ਼ਤ ਸੀ, ਤੇ ਹੁਣ ਉਹਨਾਂ ਦੀ ਗਿਣਤੀ ਜਿਹੜੀ ਵੱਧ ਕੇ ਆ ਉਹ ਲਗਭਗ ਚਾਰ ਮਿਲੀਅਨ ਯਾਨੀ ਕਿ ਛੇ ਪੁਆਇੰਟ ਪੰਜ ਹੋ ਚੁੱਕੀ ਹੈ। ਤੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਵੀਹ ਸੌ ਪੰਜਾਹ ਤੱਕ ਮੁਸਲਿਮ ਆਬਾਦੀ ਚੌਦਾਂ ਮਿਲੀਅਨ ਤੱਕ ਪਹੁੰਚ ਜਾਣੀ ਹੈ, ਜੋ ਕਿ ਕੁੱਲ ਆਬਾਦੀ ਦਾ ਸਤਾਰਾਂ ਦਸ਼ਮਲਵ ਦੋ ਪ੍ਰਤੀਸ਼ਤ ਹੋਏਗਾ। ਜਿਹੜਾ ਇਹ ਵਾਧਾ ਹੋਇਆ ਉਹਨੇ ਬਹੁਤ ਸਾਰੇ ਲੋਕਾਂ ਦੇ ਅੰਦਰ ਡਰ ਤੇ ਚਿੰਤਾ ਪੈਦਾ ਕੀਤੀ ਹੈ ਤੇ ਬ੍ਰਿਟੇਨ ਦੇ ਵਿੱਚ ਲਗਭਗ ਪਚਾਸੀ ਸ਼ਰੀਆ ਅਦਾਲਤਾਂ ਵੀ ਕੰਮ ਕਰ ਰਹੀਆਂ ਨੇ। ਉਹਦੇ ਨਾਲ ਨਾਲ ਜਿਹੜਾ ਪੱਛਮੀ ਦੇਸ਼ਾਂ ਵਿੱਚ ਸਭ ਤੋਂ ਇਹ ਗਿਣਤੀ ਵੱਧ ਹੈ। ਕਈ ਪ੍ਰਦਰਸ਼ਨ ਕਿਸੇ ਇੱਕ ਹਾਲਾਤ ਜਿਵੇਂ ਕਿ ਹਿੰਸਾ, ਅਸਾਈਲਮ ਦੀਆਂ ਘਟਨਾਵਾਂ ਤੋਂ ਨਹੀਂ ਹੁੰਦੇ, ਉਹਨਾਂ ਦੇ ਝੁਕਾਅ ਦੇ ਨਾਲ ਸ਼ੁਰੂ ਹੁੰਦੇ ਨੇ, ਪਰ ਹੋਰ ਵੀ ਕਈ ਉਹਦੇ ਨਾਲ ਜਿਹੜੇ ਨੇ ਪੱਖ ਨੇ ਉਹ ਜੁੜ ਜਾਂਦੇ ਨੇ, ਕਈ ਫੈਕਟਰ ਵੀ ਉਹਦੇ ਨਾਲ ਜੁੜ ਕੇ ਫਿਰ ਇਹ ਪ੍ਰਦਰਸ਼ਨ ਦਾ ਕਾਰਨ ਬਣਦੇ ਨੇ। ਲੋਕਾਂ ਨੂੰ ਦੋਸ਼ਾਂ ਜਾਂ ਚਿੰਤਾਵਾਂ ਹੁੰਦੀਆਂ ਨੇ ਤੇ ਅਸਾਈਲਮ ਜੇ ਜਿਹੜੇ ਲੋਕਾਂ ਨੇ ਲਿਆ ਹੁੰਦਾ ਉਹ ਖਤਰੇ ਦੇ ਬਾਬਤ ਵੀ ਹੋ ਸਕਦੇ ਨੇ ਤੇ ਉਹ ਖਤਰੇ ਵਿੱਚ ਵੀ ਹੋ ਸਕਦੇ ਨੇ, ਪਰ ਲੋਕਾਂ ਲਈ ਖਤਰਾ ਪੈਦਾ ਵੀ ਹੋ ਸਕਦਾ। ਤੇ ਜਿਵੇਂ ਈਪਿੰਗ ਦੇ ਵਿੱਚ ਇੱਕ ਅਸਾਈਲਮ ਤੋਂ ਕਰ ਜਿਹੜਾ ਲਿਆ ਗਿਆ ਸੀ, ਉਸ ਤੋਂ ਅਸਾਈਲਮ ਤੋਂ ਬਾਅਦ ਕਰਨ ਵਾਲਾ ਜਿਹੜਾ ਇੱਕ ਵਿਅਕਤੀ ਸੀ ਉਹ ਚੌਦਾਂ ਸਾਲ ਦੀ ਕੁੜੀ ਦੇ ਨਾਲ ਦੁਰਵਿਹਾਰ ਦੀ ਇੱਕ ਗ੍ਰਿਫਤਾਰੀ ਹੋਈ, ਜਿਹਨੇ ਕਿ ਉਹ ਉਸ ਤਰ੍ਹਾਂ ਦਾ ਅਸਾਈਲਮ ਜਿਹਨੇ ਅਸਾਈਲਮ ਦੇ ਤੌਰ ਦੇ ਉੱਤੇ ਪਨਾਹ ਲਈ ਸੀ, ਤਾਂ ਜਿਸ ਨੇ ਇਹ ਟੀਚਾ ਮਾਫ ਕਰਨਾ ਕਿ ਵੀ ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਸ ਦੇ ਕਾਰਨ ਵੀ ਜਿਹੜੀਆਂ ਇਹੋ ਜਿਹੀਆਂ ਜਦੋਂ ਘਟਨਾਵਾਂ ਵਾਪਰਦੀਆਂ ਨੇ ਤਾਂ ਫਿਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅਸੰਤੋਸ਼ ਤੇ ਡਰ ਦੀ ਭਾਵਨਾ ਵੀ ਆਉਂਦੀ ਹੈ। ਤੇ ਹੁਣ ਨਾਲ ਨਾਲ ਦੂਜੇ ਪਾਸੇ ਜਿਹੜਾ ਨਫ਼ਰਤੀ ਭਾਵ ਹੈ, ਸਮਾਜਿਕ ਤਾਣਾ ਬਾਣਾ, ਉਹ ਵੀ ਕਿਤੇ ਨਾ ਕਿਤੇ ਉਲਝਦਾ ਜ਼ਰੂਰ ਹੈ, ਕਿਉਂਕਿ ਵੀਹ ਸੌ ਚੌਵੀ ਦੇ ਵਿੱਚ ਮੁਸਲਿਮ ਵਿਰੋਧੀ ਨਫ਼ਰਤ ਦੇ ਲਗਭਗ ਤਰੇਹਠ ਸੌ ਮਾਮਲੇ ਦਰਜ ਕੀਤੇ ਗਏ ਸੀ, ਜੋ ਕਿ ਪਿਛਲੇ ਸਾਲ ਦੇ ਨਾਲੋਂ ਤਰਤਾਲੀ ਪ੍ਰਤੀਸ਼ਤ ਵੱਧ ਨੇ। ਲੰਡਨ, ਬਰਮ ਬਰਮਿੰਘਮ ਦੇ ਵਰਗੇ ਜਿਹੜੇ ਵੱਡੇ ਸ਼ਹਿਰ ਨੇ, ਉੱਥੇ ਮੁਸਲਿਮ ਆਬਾਦੀ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਦੇ ਵਿਚਕਾਰ ਪਹੁੰਚ ਚੁੱਕੀ ਹੈ। ਤੇ ਜਿਹੜਾ ਇਹਦਾ ਹਵਾਲਾ ਦਿੱਤਾ ਗਿਆ, ਸੱਜੇ ਪੱਖੀ ਨੇਤਾ ਟੌਮੀ ਰੋਬਿਨਸਨ ਨੇ ਲੰਡਨ ਦੇ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਦਾ ਇੱਕ ਆਯੋਜਨ ਕੀਤਾ, ਜਿਹਦੇ ਵਿੱਚ ਇਹ ਸਾਰਾ ਕੁਝ ਦੱਸਿਆ ਗਿਆ ਕਿ ਕਿੰਨੀ ਆਬਾਦੀ ਕਿਹੜੇ ਹਿਸਾਬ ਨਾਲ ਵਧੀ ਹੈ। ਤੇ ਉਹਦੇ ਵਾਸਤੇ ਦੂਜੇ ਪਾਸੇ ਕੁਝ ਰਾਜਨੀਤਿਕ ਪੱਖ ਵੀ ਹੁੰਦੇ ਨੇ ਜਿਹੜੇ ਇਸ ਦਾ ਕਾਰਨ ਬਣਦੇ ਨੇ। ਬ੍ਰਿਟੇਨ ਦੇ ਵਿੱਚ ਜਿਹੜੀ ਲੇਬਰ ਪਾਰਟੀ ਦੀ ਸਰਕਾਰ ਹੈ, ਉਸ ਨੇ ਪ੍ਰਵਾਸੀਆਂ ਦੇ ਹੱਕ ਵਿੱਚ ਮੰਨਿਆ ਜਾਂਦਾ ਹੈ, ਪਰ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਜਿਹੜੀ ਸਥਿਤੀ ਹੈ ਇਸ ਵੇਲੇ, ਉਹਦੇ 'ਚ ਇਹ ਕਿਹਾ ਗਿਆ ਕਿ ਉਹ ਹਿੰਸਾ ਤੇ ਵੰਡ ਫੈਲਾਉਣ ਵਾਲੇ ਦੇ ਅੱਗੇ ਨਹੀਂ ਝੁਕਣਗੇ। ਦੂਜੇ ਪਾਸੇ ਟੌਮੀ ਰੋਬਿਨਸਨ ਤੇ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਨੂੰ ਅਮਰੀਕੀ ਕਾਰੋਬਾਰੀ ਐਲੋਨ ਮਸਕ ਦਾ ਸਮਰਥਨ ਵੀ ਮਿਲਿਆ। ਜਿਹੜੇ ਕਿ ਇਲੀਗਲ ਪ੍ਰਵਾਸੀ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਣਾ ਚਾਹੀਦਾ। ਤੇ ਮਸਕ ਨੇ ਇੱਥੇ ਤੱਕ ਕਹਿ ਦਿੱਤਾ ਕਿ ਯੂਰਪ ਦੇ ਕੋਲ ਹੁਣ ਕੋਈ ਬਦਲਾਅ ਨਹੀਂ ਬਚਿਆ, ਉਹਨਾਂ ਨੂੰ ਲੜੋ ਜਾਂ ਮਰੋ ਵਾਲੀ ਸਥਿਤੀ ਦਾ ਸਾਹਮਣਾ ਕਰਨਾ ਹੀ ਪੈਣਾ ਤੇ ਜਿਸ ਦੇ ਕਾਰਨ ਇਹ ਸਾਰਾ ਕੁਝ ਠੀਕ ਹੋ ਸਕਦਾ। ਇਸ ਕਰਕੇ ਇਹ ਕੁਝ ਕਾਰਨ ਨੇ ਜਿਹੜੇ ਬ੍ਰਿਟੇਨ ਦੇ ਵਿੱਚ ਇਸ ਵੇਲੇ ਬਗਾਵਤ ਦਾ ਕਾਰਨ ਬਣ ਰਹੇ ਨੇ, ਜਾਂ ਕਹਿ ਲਈਏ ਕਿ ਪ੍ਰਵਾਸੀਆਂ ਦੇ ਵਿਰੁੱਧ ਅਰਾਜਕਤਾ ਫੈਲ ਰਹੀ ਹੈ, ਪ੍ਰਵਾਸੀਆਂ ਦੇ ਵਿਰੁੱਧ ਜਿਹੜਾ ਪ੍ਰਦਰਸ਼ਨ ਹੋ ਰਹੇ ਨੇ। ਤਾਂ ਇਹ ਸਾਰੇ ਕੁਝ ਕੁਝ ਕਾਰਨ ਨੇ ਜਿਹਦੇ ਕਰਕੇ ਜਿਹੜੇ ਬ੍ਰਿਟਿਸ਼ ਦੇ ਮੂਲ ਲੋਕ ਨੇ, ਉਹ ਆਪਣੀ ਪਛਾਣ ਨੂੰ ਖਤਰੇ ਵਿੱਚ ਦੱਸਦੇ ਹੋਏ ਇਸ ਪ੍ਰੋਟੈਸਟ ਨੂੰ ਕਰ ਰਹੇ ਨੇ।